ਸਤਿ ਸ਼੍ਰੀ ਅਕਾਲ, ਮੈਂ ਹਾਂ ਜਤਿੰਦਰ ਸਿੰਘ। ਟਰੰਪ ਸਰਕਾਰ ਜੋ ਨਵੀਆਂ ਨੀਤੀਆਂ ਲੈ ਕੇ ਆਈ ਹੈ ਇਲੀਗਲ ਇਮੀਗ੍ਰੈਂਟਸ ਦੀਆਂ, ਉਹ ਨੀਤੀਆਂ ਦੇ ਅਕੋਰਡਿੰਗ ਕਾਫੀ ਲੋਕ ਜਿਹੜੇ ਨੇ ਉੱਥੋਂ ਡਿਪੋਰਟ ਕੀਤੇ ਗਏ, ਬਟ ਇਹਦਾ ਅਸਰ ਜਿਹੜਾ ਹੈ ਹੋਰ ਮੁਲਕਾਂ ਤੇ ਵੀ ਪੈਂਦਾ ਜਾ ਰਿਹਾ। ਆਉਣ ਵਾਲੇ ਟਾਈਮ 'ਚ ਤੁਹਾਨੂੰ ਵੇਖਣ ਨੂੰ ਮਿਲੇਗਾ ਡਿਫਰੈਂਟ ਡਿਫਰੈਂਟ ਕੰਟਰੀਜ਼ ਤੋਂ ਕਿਵੇਂ ਲੋਕਾਂ ਨੂੰ ਡਿਪੋਰਟ ਕੀਤਾ ਜਾਂਦਾ ਹੈ ਤੇ ਇਹਦੇ ਵਿੱਚ ਅਸਲ 'ਚ ਕਿਹੜੇ ਲੋਕਾਂ ਤੇ ਅਸਰ ਪੈਣ ਵਾਲਾ ਹੈ। ਭਾਵੇਂ ਅਸੀਂ ਯੂਐਸ ਦੀ ਗੱਲ ਕਰਦੇ ਹਾਂ, ਭਾਵੇਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਦੂਜੀਆਂ ਕੰਟਰੀਜ਼ ਗੱਲ ਕਰਦੇ ਹਾਂ, ਤੇ ਕਿਹੜੇ ਉਹ ਲੋਕ ਨੇ ਜਿਨ੍ਹਾਂ ਤੇ ਸਭ ਤੋਂ ਜ਼ਿਆਦਾ ਅਸਰ ਹੋਏਗਾ ਤੇ ਕਿਵੇਂ ਦਾ ਜਿਹੜਾ ਮਾਹੌਲ ਹੈ ਉਹ ਪੂਰੇ ਵਰਲਡ ਵਿੱਚ ਕ੍ਰੀਏਟ ਹੋ ਰਿਹਾ ਹੈ, ਅੱਜ ਦੀ ਵੀਡੀਓ 'ਚ ਆਪਾਂ ਇਹਦੇ ਬਾਰੇ ਹੀ ਗੱਲ ਕਰਦੇ ਹਾਂ। ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਇੱਕ ਨਵੀਂ ਹਵਾ ਚੱਲ ਗਈ ਹੈ ਆਲਮੋਸਟ ਸਾਰੇ ਦੇਸ਼ਾਂ ਦੇ ਵਿੱਚ, ਭਾਵੇਂ ਤੁਸੀਂ ਗੱਲ ਕਰਦੇ ਹੋ ਆਸਟ੍ਰੇਲੀਆ ਦੀ, ਭਾਵੇਂ ਤੁਸੀਂ ਨਿਊਜ਼ੀਲੈਂਡ ਦੀ ਗੱਲ ਕਰਦੇ ਹੋ, ਭਾਵੇਂ ਕੈਨੇਡਾ ਦੀ ਗੱਲ ਕਰੋ, ਭਾਵੇਂ ਯੂਐਸ ਦੀ ਗੱਲ ਕਰਦੇ ਹੋ, ਭਾਵੇਂ ਤੁਸੀਂ ਯੂਕੇ ਦੀ ਗੱਲ ਕਰੋ, ਸ਼ੈਂਗਨ ਦੇ ਵੀ ਕੁਝ ਦੇਸ਼ਾਂ ਦੀ ਜੇ ਤੁਸੀਂ ਗੱਲ ਕਰਦੇ ਹੋ, ਹਰ ਪਾਸੇ ਇੱਕ ਤਾਂ ਨਵੀਂ ਹਵਾ ਚੱਲ ਰਹੀ ਹੈ। ਉਹ ਇਹ ਹੈ ਕਿ ਹਰ ਦੇਸ਼ ਦੇ ਵਿੱਚ ਉਹੀ ਸਰਕਾਰ ਹੁਣ ਬਣਨ ਜਾ ਰਹੀ ਹੈ ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਇਮੀਗ੍ਰੇਸ਼ਨ ਤੇ ਠੱਲ ਪਾਵਾਂਗੇ, ਅਸੀਂ ਇਮੀਗ੍ਰੇਸ਼ਨ ਨੂੰ ਰੋਕਾਂਗੇ। ਇਹ ਭਾਵੇਂ ਤੁਸੀਂ ਆਸਟ੍ਰੇਲੀਆ 'ਚ ਵੇਖਿਆ ਹੋਵੇਗਾ ਕਿ ਆਸਟ੍ਰੇਲੀਆ 'ਚ ਵੀ ਜਦੋਂ ਦੀ ਗਵਰਨਮੈਂਟ ਚੇਂਜ ਹੋਈ, ਉਦੋਂ ਬਾਅਦ ਸਟੂਡੈਂਟ ਵੀਜ਼ਾ ਤੇ ਤੇ ਬਾਕੀ ਵੀਜ਼ਾਸ ਤੇ ਬਹੁਤ ਜਿਹੜਾ ਹੈ ਅਸਰ ਵੇਖਣ ਨੂੰ ਮਿਲਿਆ। ਯੂਕੇ ਦੇ ਵਿੱਚ ਵੀ ਸਰਕਾਰ ਚੇਂਜ ਹੋਈ, ਜਿਹੜੀ ਸਰਕਾਰ ਨਵੀਂ ਆਈ ਹੈ ਉਹਨੇ ਉੱਨੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਡਿਪੋਰਟ ਕਰ ਦਿੱਤਾ ਜਦੋਂ ਦੀ ਨਵੀਂ ਸਰਕਾਰ ਆਈ ਹੈ। ਥਾਂ ਥਾਂ ਤੇ ਛਾਪੇਮਾਰੀ ਹੋ ਰਹੀ ਹੈ। ਪਿੱਛੇ ਵੀ ਇੰਡੀਅਨ ਰੈਸਟੋਰੈਂਟ ਤੇ ਛਾਪੇਮਾਰੀ ਹੋਈ, ਜਿਹਦੇ ਕਰਕੇ ਕਾਫੀ ਲੋਕਾਂ ਨੂੰ ਉੱਥੇ ਅਰੈਸਟ ਕਰਕੇ ਡਿਪੋਰਟ ਕੀਤਾ ਗਿਆ। ਜੇ ਤੁਸੀਂ ਪੁਰਤਗਾਲ ਦੀ ਗੱਲ ਕਰਦੇ ਹੋ, ਪੁਰਤਗਾਲ ਦੇ ਵਿੱਚ ਦੋ ਕਾਨੂੰਨ ਜਿਹੜੇ ਚੱਲਦੇ ਸੀਗੇ ਪਹਿਲਾਂ, ਜਿਹਦੇ ਅਧੀਨ ਲੋਕੀ ਪੁਰਤਗਾਲ ਦੇ ਵਿੱਚ ਜਾ ਕੇ ਆਪਣੇ ਜਿਹੜੇ ਆ ਡਾਕੂਮੈਂਟ ਸਬਮਿਟ ਕਰ ਦਿੰਦੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਹੈ ਰੈਜ਼ੀਡੈਂਸੀ ਮਿਲ ਜਾਂਦੀ ਸੀ, ਉਹ ਦੋਵੇਂ ਕਾਨੂੰਨ ਰੱਦ ਕਰ ਦਿੱਤੇ ਗਏ। ਇਟਲੀ ਵਿੱਚ ਵੀ ਗਵਰਨਮੈਂਟ ਚੇਂਜ ਹੋਈ, ਜਿਹੜੀ ਗਵਰਨਮੈਂਟ ਆਈ ਉਹਨੇ ਇਹੀ ਕਿਹਾ ਸੀਗਾ ਕਿ ਅਸੀਂ ਇਮੀਗ੍ਰੇਸ਼ਨ ਤੇ ਜਿਹੜੀ ਆ ਰੋਕ ਲਾਵਾਂਗੇ, ਇਮੀਗ੍ਰੇਸ਼ਨ ਨੂੰ ਘੱਟ ਕਰਾਂਗੇ। ਕੈਨੇਡਾ ਦੇ ਵਿੱਚ ਜਿਹੜੀ ਆਉਣ ਵਾਲੀ ਪਾਰਟੀ ਹੈ, ਜਿਹੜੀ ਚਾਂਸ ਨੇ ਕਿ ਉਹਨਾਂ ਦੀ ਸਰਕਾਰ ਆਏਗੀ ਕੰਜ਼ਰਵੇਟਿਵ, ਉਹਨਾਂ ਦਾ ਮੇਨ ਮੁੱਦਾ ਹੀ ਇਮੀਗ੍ਰੇਸ਼ਨ ਹੈ ਕਿ ਇਮੀਗ੍ਰੇਸ਼ਨ ਨੂੰ ਅਸੀਂ ਰੋਕ ਲਾਵਾਂਗੇ। ਇਸੇ ਚੱਕਰ ਦੇ ਵਿੱਚ ਟਰੂਡੋ ਸਰਕਾਰ ਨੇ ਪਹਿਲਾਂ ਹੀ ਇਮੀਗ੍ਰੇਸ਼ਨ ਤੇ ਰੋਕ ਲਾ ਦਿੱਤੀ ਕਿ ਕਿ ਨਵੀਂ ਸਰਕਾਰ ਨੂੰ ਇਸ ਚੀਜ਼ ਦਾ ਮੌਕਾ ਨਾ ਦਿੱਤਾ ਜਾਏ, ਪਹਿਲਾਂ ਹੀ ਇਮੀਗ੍ਰੇਸ਼ਨ ਨੂੰ ਜਿਹੜੀ ਹੈ ਰੋਕ ਦਿੱਤਾ ਜਾਏ ਕਿ ਜਿਹੜੇ ਵੋਟ ਇਮੀਗ੍ਰੇਸ਼ਨ ਕਰਕੇ ਖਰਾਬ ਹੋ ਰਹੇ ਨੇ ਉਹ ਨਾ ਹੋਣ। ਸੇਮ ਚੀਜ਼ ਤੁਸੀਂ ਯੂਐਸ ਵਿੱਚ ਵੇਖਦੇ ਹੋ। ਟਰੰਪ ਸਰਕਾਰ ਸ਼ੁਰੂ ਤੋਂ ਕਹਿੰਦੀ ਆਈ ਕਿ ਅਸੀਂ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਜਿਹੜੇ ਡੋਂਕੀ ਲਾ ਕੇ ਆਏ ਨੇ, ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਹੈਗੇ, ਉਹਨਾਂ ਨੂੰ ਵਾਪਸ ਕਰਾਂਗੇ। ਇਹ ਚੀਜ਼ ਤੁਸੀਂ ਵੇਖਦੇ ਹੋ ਤਾਂ ਹਰ ਪਾਸੇ ਸੇਮ ਹਵਾ ਚੱਲ ਰਹੀ ਹੈ ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਐਵੇਂ ਦੀ ਕੰਟਰੀਜ਼ ਨੇ ਜਿਹੜੇ ਨਵੇਂ-ਨਵੇਂ ਲਾਅ ਲੈ ਕੇ ਆਉਣਾ ਚਾਹੁੰਦੀਆਂ ਨੇ ਤੇ ਆਲਮੋਸਟ ਜਿਹੜੇ ਨੇ ਉਹਨਾਂ ਨੇ ਇਸ ਚੀਜ਼ ਤੇ ਕੰਮ ਕਰਨਾ ਸਟਾਰਟ ਵੀ ਕਰ ਦਿੱਤਾ। ਜੇ ਤੁਸੀਂ ਅਨਾਉਂਸਮੈਂਟ ਵੇਖਦੇ ਹੋ ਤਾਂ ਕੈਨੇਡਾ ਵਿੱਚੋਂ ਵੀ ਅਨਾਉਂਸਮੈਂਟ ਹੋਣੀਆਂ ਸ਼ੁਰੂ ਹੋ ਗਈਆਂ ਨੇ ਕਿ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ, ਉਹਨਾਂ ਨੂੰ ਵਾਪਸ ਭੇਜਿਆ ਜਾਏਗਾ।
ਯੂਕੇ ਆਲਰੇਡੀ ਡਿਪੋਰਟ ਕਰ ਰਿਹਾ ਹੈ ਤੇ ਕੈਨੇਡਾ ਨੇ ਵੀ ਕਾਫੀ ਜਿਹੜੇ ਆ ਡਿਪੋਰਟ ਕੀਤੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਡਿਪੋਰਟ ਕੀਤੇ ਜਾਣੇ ਆ। ਹੁਣ ਨਵੀਂ ਖਬਰ ਤੁਸੀਂ ਪੁਰਤਗਾਲ ਦੇ ਵਿੱਚ ਵੀ ਸੁਣੀ ਹੋਏਗੀ ਕਿ ਪੁਰਤਗਾਲ ਦੇ ਵਿੱਚ ਵੀ ਇਹ ਖਬਰ ਚੱਲ ਰਹੀ ਹੈ ਕਿ ਜਿਹੜੇ ਲੋਕ ਇਸ ਟਾਈਮ ਇਲੀਗਲ ਨੇ, ਜਿਨ੍ਹਾਂ ਕੋਲ ਲੀਗਲ ਸਟੇਟਸ ਨਹੀਂ ਹੈਗਾ, ਉਹਨਾਂ ਨੂੰ ਡਿਟੇਨ ਕੀਤਾ ਜਾਏਗਾ, ਡਿਟੈਂਸ਼ਨ ਸੈਂਟਰ ਵਿੱਚ ਰੱਖਿਆ ਜਾਏਗਾ। ਮਤਲਬ ਸਾਫ਼ ਹੈ ਕਿ ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾਏਗਾ ਆਉਣ ਵਾਲੇ ਟਾਈਮ 'ਚ, ਜਾਂ ਤਾਂ ਉਹਨਾਂ ਨੂੰ ਆਪ ਕੰਟਰੀ ਛੱਡਣੀ ਪਏਗੀ ਜਾਂ ਫਿਰ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਏਗਾ, ਤੇ ਜੇ ਉਹ ਖੁਦ ਡਿਪੋਰਟ ਨਹੀਂ ਕਰਨਗੇ ਤੇ ਤੁਹਾਨੂੰ ਹਮੇਸ਼ਾ ਵਾਸਤੇ ਡਿਟੈਂਸ਼ਨ ਸੈਂਟਰ 'ਚ ਪਾ ਦਿੱਤਾ ਜਾਏਗਾ। ਕਾਫੀ ਕੰਟਰੀਜ਼ 'ਚ ਆਲਰੇਡੀ ਰਵਾਂਡਾ ਬਿੱਲ ਦੀ ਵੀ ਗੱਲ ਚੱਲ ਰਹੀ ਹੈ ਕਿ ਉਹ ਰਵਾਂਡਾ ਬਿੱਲ ਜਿਹੜੇ ਆ ਇੰਪਲੀਮੈਂਟ ਕਰਨਾ ਚਾਹੁੰਦੇ ਆ। ਤੇ ਜਿਹੜੀ ਤੁਸੀਂ ਚਾਰੇ ਪਾਸੇ ਨਿਊਜ਼ ਦੇਖਦੇ ਹੋ, ਚਾਰੇ ਪਾਸੇ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਹਰ ਪਾਸੇ ਇਮੀਗ੍ਰੇਸ਼ਨ ਸਖਤ ਹੁੰਦੀ ਜਾ ਰਹੀ ਹੈ। ਟੋਟਲੀ ਅਸਰ ਜਿਹੜਾ ਹੈ ਇਲੀਗਲ ਮਾਈਗ੍ਰੇਟ ਤੇ ਹੋ ਰਿਹਾ। ਇਲੀਗਲ ਮਾਈਗ੍ਰੇਟ ਕੌਣ ਹੁੰਦੇ ਆ? ਇਲੀਗਲ ਮਾਈਗ੍ਰੇਟ ਉਹ ਹੁੰਦਾ ਹੈ ਜਿਹੜੇ ਲੋਕ ਕਿਸੇ ਵੀ ਦੇਸ਼ ਵਿੱਚ ਇਲੀਗਲ ਤਰੀਕੇ ਨਾਲ, ਯਾਨੀ ਕਿ ਵੀਜ਼ਾ ਨਾ ਲੈ ਕੇ ਉਸ ਤਰੀਕੇ ਨਾਲ ਜਾਂਦੇ ਆ, ਜਾਂ ਫਿਰ ਵੀਜ਼ਾ ਲੈ ਕੇ ਉੱਥੇ ਜਾਂਦੇ ਨੇ ਤੇ ਵੀਜ਼ਾ ਜਦੋਂ ਉਹਨਾਂ ਦਾ ਐਕਸਪਾਇਰ ਹੋ ਜਾਂਦਾ, ਉਸ ਤੋਂ ਬਾਅਦ ਇਲੀਗਲੀ ਉੱਥੇ ਰਹਿੰਦੇ ਨੇ। ਇਹ ਦੋਵੇਂ ਕੈਟਾਗਰੀ ਇਲੀਗਲ ਇਮੀਗ੍ਰੈਂਟਸ ਦੇ ਵਿੱਚ ਆਉਂਦੀ ਹੈ ਤੇ ਬਹੁਤ ਐਵੇਂ ਦੇ ਆਪਣੇ ਇੰਡੀਅਨ ਜਾਂ ਹੋਰ ਕੰਟਰੀਜ਼ ਤੋਂ ਜਿਹੜੇ ਲੋਕ ਨੇ ਉਹ ਆਉਂਦੇ ਆ। ਇਹ ਗੱਲ ਸਿਰਫ ਇੰਡੀਅਨਸ ਦੀ ਨਹੀਂ ਹੈਗੀ, ਇਹ ਗੱਲ ਪਾਕਿਸਤਾਨੀਆਂ ਤੇ ਵੀ ਇੰਪਲੀਮੈਂਟ ਹੁੰਦੀ ਹੈ, ਨੇਪਾਲ ਵਾਲਿਆਂ ਤੇ ਵੀ ਇੰਪਲੀਮੈਂਟ ਹੁੰਦੀ ਹੈ, ਅਫਰੀਕਨ ਤੇ ਵੀ ਇੰਪਲੀਮੈਂਟ ਹੁੰਦੀ ਹੈ। ਖਾਲੀ ਜਦੋਂ ਡਿਪੋਰਟ ਕੀਤੇ ਜਾ ਰਹੇ ਨੇ, ਸਿਰਫ ਇੰਡੀਅਨ ਨਹੀਂ ਕੀਤੇ ਜਾ ਰਹੇ, ਬਾਕੀ ਹੋਰ ਕੰਟਰੀਜ਼ ਤੋਂ ਵੀ ਹੈਗੇ ਨੇ। ਯੂ ਐਸ ਤੋਂ ਡਿਪੋਰਟ ਹੋਣ ਵਾਲੇ ਸਿਰਫ ਇੰਡੀਅਨ ਨਹੀਂ ਹੈਗੇ, ਮੈਕਸੀਕਨ ਵੀ ਨੇ, ਕੋਲੰਬੀਆ ਤੋਂ ਵੀ ਹੈਗੇ ਨੇ, ਪਾਕਿਸਤਾਨ ਤੋਂ, ਬੰਗਲਾਦੇਸ਼, ਨੇਪਾਲ, ਇਹਨਾਂ ਦੇਸ਼ਾਂ ਤੋਂ ਵੀ ਲੋਕ ਹੈਗੇ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਯੂਕੇ ਤੋਂ ਜਿਹੜੇ ਡਿਪੋਰਟ ਕੀਤੇ ਗਏ ਨੇ ਉਹ ਵੀ ਡਿਫਰੈਂਟ ਡਿਫਰੈਂਟ ਕੰਟਰੀਜ਼ ਤੋਂ ਹੈਗੇ ਨੇ। ਮੁੱਕਦੀ ਗੱਲ ਇਹ ਹੈ ਕਿ ਅੱਜ ਦੀ ਡੇਟ ਵਿੱਚ ਲਗਭਗ ਜਿਹੜੇ ਇਹ ਫਾਈਵ ਆਈਜ਼ ਨੇ, ਆਪਾਂ ਗੱਲ ਕਰ ਸਕਦੇ ਆ, ਇਹਨਾਂ ਕੰਟਰੀਜ਼ ਦਾ ਇੱਕੋ ਟੀਚਾ ਬਣ ਗਿਆ ਕਿ ਸਾਡੇ ਦੇਸ਼ ਦੇ ਵਿੱਚ ਕੋਈ ਇਲੀਗਲ ਪਰਸਨ ਜਿਹੜਾ ਨਾ ਰਵੇ, ਅਸੀਂ ਸਿਰਫ ਲੀਗਲ ਜਿਹੜੇ ਪਰਸਨ ਨੇ ਉਹਨਾਂ ਨੂੰ ਹੀ ਐਂਟਰੀ ਦਈਏ। ਉਹਦੇ ਵਿੱਚ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਟ੍ਰੈਂਡ ਚੇਂਜ ਹੁੰਦਾ ਜਾ ਰਿਹਾ। ਤੁਸੀਂ ਦੇਖੋ, ਇਸ time student visa almost close ਹੈ ਕਾਫੀ ਕੰਟਰੀਜ਼ ਦੇ ਵਿੱਚ। ਜੇ ਤੁਸੀਂ ਕੈਨੇਡਾ ਦੀ ਗੱਲ ਕਰਦੇ ਹੋ, ਆਲਮੋਸਟ ਕਲੋਜ਼ ਹੈ। ਯੂ ਐਸ ਦਾ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ, ਪਿੱਛੇ ਵੀਜ਼ਾਸ ਦਿੱਤੇ ਆ, ਲੇਕਿਨ ਆਉਣ ਵਾਲਾ ਟਾਈਮ ਦੱਸੇਗਾ ਕਿ ਕੀ ਟ੍ਰੈਂਡ ਰਹਿੰਦਾ। ਯੂਕੇ ਦੇ ਵਿੱਚ ਬਹੁਤ ਵਧੀਆ ਨਹੀਂ ਹੈ ਮਾਹੌਲ। ਆਸਟ੍ਰੇਲੀਆ ਸਟੂਡੈਂਟ ਵੀਜ਼ਾ ਨਹੀਂ ਦੇ ਰਿਹਾ, ਨਿਊਜ਼ੀਲੈਂਡ ਸਟੂਡੈਂਟ ਵੀਜ਼ਾ ਨਹੀਂ ਦੇ ਰਿਹਾ। ਤਾਂ ਮਤਲਬ ਇਹ ਜਿਹੜੀ ਪੰਜ ਮੇਨ ਕੰਟਰੀਜ਼ ਨੇ, ਇੱਥੇ ਸਟੂਡੈਂਟ ਵੀਜ਼ਾ ਆਲਮੋਸਟ ਤੁਸੀਂ ਕਹਿ ਸਕਦੇ ਕਲੋਜ਼ ਵਾਂਗੂ ਹੀ ਹੈ। ਟੂਰਿਸਟ ਵੀਜ਼ਾ 'ਚ ਇਸ਼ੂ ਹੋ ਰਹੇ ਨੇ, ਲੇਕਿਨ ਟੂਰਿਸਟ ਵੀਜ਼ਾ ਵੀ ਇੰਨੇ ਵੱਡੇ ਪੱਧਰ ਤੇ ਨਹੀਂ ਇਸ਼ੂ ਹੁੰਦੇ, ਬਹੁਤ ਘੱਟ ਇਸ਼ੂ ਹੋ ਰਹੇ ਨੇ। ਤੇ ਇਲੀਗਲ ਇਮੀਗ੍ਰੈਂਟਸ ਜਿਹੜੇ ਆ, ਇਹ ਲੋਕ ਕੱਢਣਾ ਚਾਹੁੰਦੇ ਆ ਆਪਣੇ ਦੇਸ਼ ਦੇ ਵਿੱਚੋਂ। ਉਹਦੇ ਪਿੱਛੇ ਰੀਜ਼ਨ ਕਈ ਨੇ, ਕਿਉਂਕਿ ਉੱਥੋਂ ਦੇ ਮਾਹੌਲ ਜਿਹੜੇ ਖਰਾਬ ਹੋਏ ਉਹਨਾਂ ਕਰਕੇ, ਉੱਥੇ ਕ੍ਰਾਈਮ ਰੇਟ ਜਿਹੜੇ ਵਧੇ, ਉਹਨਾਂ ਨੂੰ ਆਪਣੀ ਜੇਬ 'ਚ ਪੈਸੇ ਬਹੁਤ ਦੇਣੇ ਪੈਂਦੇ ਆ। ਜਦੋਂ ਕੋਈ ਵੀ ਦੇਸ਼ ਦਾ ਬੰਦਾ ਜਾ ਕੇ ਉੱਥੇ ਅਸਾਈਲਮ ਪਾਉਂਦਾ, ਕਹਿੰਦਾ ਕਿ ਮੈਨੂੰ ਆਪਣੇ ਦੇਸ਼ ਵਿੱਚ ਖਤਰਾ ਹੈ, ਮੈਂ ਤੁਹਾਡੇ ਦੇਸ਼ ਦੇ ਵਿੱਚ ਰਹਿਣਾ ਚਾਹੁੰਦਾ, ਉਸ ਕੇਸ 'ਚ ਉਹਨਾਂ ਨੂੰ ਪੈਸੇ ਵੀ ਦੇਣੇ ਪੈਂਦੇ ਆ। ਕਾਫੀ ਖਰਚਾ ਉਹਨਾਂ ਦਾ ਇਹਨਾਂ ਚੀਜ਼ਾਂ ਤੇ ਹੁੰਦਾ, ਜਿਹੜਾ ਕਿ ਉੱਥੋਂ ਦੇ ਲੋਕਲ ਟੈਕਸ ਪੇਅਰ ਦਾ ਪੈਸਾ ਹੁੰਦਾ। ਇਸ ਕਰਕੇ ਉਹਨਾਂ ਦੀ ਆਵਾਜ਼ ਹੁੰਦੀ ਹੈ ਕਿ ਇੱਥੋਂ ਜਿਹੜੇ ਆ ਇਲੀਗਲ ਇਮੀਗ੍ਰੈਂਟ ਜਿਹੜੇ ਆ ਕੱਢੋ, ਐਟਲੀਸਟ ਜਿਹੜਾ ਸਾਡਾ ਟੈਕਸ ਦਾ ਪੈਸਾ ਉਹ ਸਾਡੇ ਤੇ ਵਰਤੋ। ਇਸ ਕਰਕੇ ਟ੍ਰੈਂਡ ਜਿਹੜਾ ਚੇਂਜ ਹੁੰਦਾ ਜਾ ਰਿਹਾ। ਹੁਣ ਜਿਹੜੇ ਆ ਉਹ ਮੈਕਸੀਮਮ ਜਿਨ੍ਹਾਂ ਨੂੰ ਬੁਲਾਉਣਾ ਚਾਹੁੰਦੇ ਆਪਣੇ ਦੇਸ਼ ਵਿੱਚ, ਉਹਨਾਂ ਵਿੱਚ ਸਕਿੱਲ ਵਰਕਰ ਨੇ, ਜਿਨ੍ਹਾਂ ਕੋਲ ਕਿਸੇ ਨਾ ਕਿਸੇ ਤਰੀਕੇ ਦੀ ਸਕਿੱਲ ਹੈਗੀ ਹੈ, ਜਿੱਥੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੀ ਉਹਨਾਂ ਕੋਲ ਕੋਈ ਕਾਬਲੀਅਤ ਹੋਵੇ ਜਿਹਨੂੰ ਉਹ ਯੂਜ਼ ਕਰ ਸਕਣ ਉਹਨਾਂ ਦੇ ਦੇਸ਼ ਵਿੱਚ ਜਾ ਕੇ, ਜਿਨ੍ਹਾਂ ਦਾ ਬੈਨੀਫਿਟ ਉਹਨਾਂ ਦੇਸ਼ਾਂ ਨੂੰ ਹੋਵੇ। ਜਿਵੇਂ I T ਹੋ ਗਿਆ, ਟੈਕਨੀਸ਼ੀਅਨ ਹੋ ਗਿਆ, ਮਕੈਨੀਕਲ ਲਾਈਨ ਤੋਂ ਹੋ ਗਏ, ਡਾਕਟਰ ਹੋ ਗਏ। ਇਸ ਤਰੀਕੇ ਨਾਲ ਜਿਨ੍ਹਾਂ ਕੋਲ ਕੋਈ ਸਕਿੱਲ ਸਪੈਸ਼ਲ ਹੈਗੀ ਹੈ, ਭਾਵੇਂ ਉਹ ਟੈਕਨੀਕਲ ਹੈ, ਭਾਵੇਂ ਨਾਨ ਟੈਕਨੀਕਲ ਸਕਿੱਲਸ ਨੇ, ਬਟ ਉਹਨਾਂ ਦੇ ਦੇਸ਼ ਵਾਸਤੇ ਘੱਟ ਤੋਂ ਘੱਟ ਕਿਸੇ ਫਾਇਦੇ ਵਿੱਚ ਹੋਣ ਤਾਂ ਹੀ ਉਹਨਾਂ ਨੂੰ ਜਿਹੜੀ ਹੈ ਐਂਟਰੀ ਉੱਥੇ ਦਿੱਤੀ ਜਾਏ। ਇਸ ਚੀਜ਼ ਨੂੰ ਲੈ ਕੇ ਹੁਣ ਇਹ ਦੇਸ਼ ਜਿਹੜੇ ਨੇ ਅੱਗੇ ਆ ਰਹੇ ਨੇ, ਕਿਉਂਕਿ ਇਹਨਾਂ ਦਾ ਮਕਸਦ ਇੱਕੋ ਹੀ ਹੈ ਕਿ ਇਹਨਾਂ ਨੂੰ ਹੁਣ ਬ੍ਰੇਨ ਚਾਹੀਦਾ, ਮੇਨ ਸਕਿੱਲ ਚਾਹੀਦੀ ਹੈ। ਜਿਹੜੇ ਲੋਕ ਪੜ੍ਹੇ ਲਿਖੇ ਨਹੀਂ ਹੈਗੇ, ਗਲਤ ਤਰੀਕੇ ਨਾਲ ਜਾਂਦੇ, ਉਹ ਲੋਕ ਹੁਣ ਇਹਨਾਂ ਨੂੰ ਨਹੀਂ ਚਾਹੀਦੇ। ਬੇਸ਼ੱਕ ਇੱਕ ਚੀਜ਼ ਤਾਂ ਆਉਣ ਵਾਲੇ ਟਾਈਮ 'ਚ ਹੋਏਗੀ, ਇਹਨਾਂ ਦੇਸ਼ਾਂ ਨੂੰ ਵੀ ਪ੍ਰੋਬਲਮ ਫੇਸ ਕਰਨੀ ਪੈਗੀ। ਉਹ ਡਿਪੈਂਡ ਕਰਦਾ ਕਿ ਉਹ ਉਸ ਚੀਜ਼ ਨਾਲ ਕਿਵੇਂ ਫਾਈਟ ਕਰਦੇ ਨੇ। ਉਹ ਹੈ ਕਿ ਇੰਪਲੋਇਮੈਂਟ ਨਾਲ ਲੈ ਕੇ, ਕਿਉਂਕਿ ਜਿਹੜੇ ਇੰਡੀਅਨ ਲੋਕ ਇਸ ਤਰੀਕੇ ਨਾਲ ਜਾਂਦੇ ਸੀਗੇ ਜਾਂ ਹੋਰ ਕੰਟਰੀਜ਼ ਤੋਂ ਜਿਹੜੇ ਲੋਕ ਜਾਂਦੇ ਸੀਗੇ, ਉਹ ਉੱਥੇ ਜਾ ਕੇ ਜਿਹੜੇ ਲੈਵਲ ਤੇ ਕੰਮ ਕਰਦੇ ਸੀਗੇ, ਭਾਵੇਂ ਉਹ ਐਗਰੀਕਲਚਰ ਵਿੱਚ ਕੰਮ ਕਰਦੇ ਸੀ, ਭਾਵੇਂ ਸਟੋਰ 'ਚ ਕੰਮ ਕਰਦੇ ਸੀ, ਭਾਵੇਂ ਪੰਪ ਤੇ ਕੰਮ ਕਰਦੇ ਸੀਗੇ, ਉਹ ਉਹਨਾਂ ਦੀ ਇਕੋਨਮੀ 'ਚ ਬਹੁਤ ਹੈਲਪ ਕਰਦੇ ਸੀ, ਕਿਉਂਕਿ ਉਸ ਲੈਵਲ ਤੇ ਉਹਨਾਂ ਨੂੰ ਜਿਹੜੀ ਲੇਬਰ ਮਿਲਦੀ ਹੈ ਉਹ ਇੰਨੀ ਈਜ਼ੀ ਨਹੀਂ ਮਿਲਦੀ। ਤੇ ਜਿਹੜੇ ਇੱਥੋਂ ਦੇ ਲੋਕ ਜਾਂਦੇ ਸੀ ਉਹੀ ਜਾ ਕੇ ਕੰਮ ਕਰਦੇ ਸੀ ਜਿਨ੍ਹਾਂ ਨਾਲ ਨਾਲ ਉਹਨਾਂ ਨੂੰ ਬੈਨੀਫਿਟ ਮਿਲਦਾ ਸੀ। ਤੁਸੀਂ ਲਾਸਟ ਟਾਈਮ ਦੇ ਵਿੱਚ ਵੇਖਿਆ ਹੋਵੇ, ਨਿਊਜ਼ੀਲੈਂਡ ਦੇ ਵਿੱਚ ਜਦੋਂ ਇਮੀਗ੍ਰੇਸ਼ਨ ਲੌਂਗ ਟਰਮ ਵਾਸਤੇ ਕਲੋਜ਼ ਰਹੀ, ਉਸ ਤੋਂ ਬਾਅਦ ਉੱਥੇ ਫਾਰਮਰ ਜਿਹੜੇ ਸੀਗੇ ਉਹਨਾਂ ਨੂੰ ਲੇਬਰ ਵੀ ਨਹੀਂ ਸੀ ਮਿਲਦੀ ਤੇ ਉਹਨਾਂ ਦਾ ਬੜਾ ਵੱਡਾ ਲੋਸ ਹੁੰਦਾ ਸੀਗਾ। ਜਿਹੜੀ ਉਹਨਾਂ ਦੀ ਫਰੂਟ, ਜਿਵੇਂ ਕਿ ਕੀਵੀ ਫਰੂਟ ਉੱਥੇ ਹੁੰਦਾ, ਉਹਦੀ ਪਿਕਿੰਗ ਪ੍ਰੋਪਰ ਟਾਈਮ ਤੇ ਨਾ ਹੋਣ ਪਾਣ ਕਰਕੇ ਉਹਨਾਂ ਨੂੰ ਕਾਫੀ ਲੋਸ ਜਿਹੜਾ ਸਹਿਣਾ ਪਿਆ ਸੀਗਾ। ਇਸੇ ਕਰਕੇ ਗੌਰਮੈਂਟ ਚੇਂਜ ਕਰ ਦਿੱਤੀ ਗਈ ਸੀ। ਜਿਹੜੀ ਪਹਿਲਾਂ ਗੌਰਮੈਂਟ ਸੀਗੀ ਉੱਥੇ ਲੇਬਰ ਪਾਰਟੀ, ਉਹ ਟੋਟਲੀ ਇਮੀਗ੍ਰੇਸ਼ਨ ਦੇ ਖਿਲਾਫ ਸੀਗੀ, ਬਟ ਉਹ ਗੌਰਮੈਂਟ ਵੀ ਉਹਨਾਂ ਨੇ ਚੇਂਜ ਕਰਤੀ। ਕਿਉਂ? ਕਿਉਂਕਿ ਉਹਨਾਂ ਦੇ ਬਿਜ਼ਨਸ ਵਿੱਚ ਲੋਸ ਹੋਣ ਲੱਗ ਪਿਆ, ਇਸੇ ਕਰਕੇ ਕਿਉਂਕਿ ਉਹਨਾਂ ਕੋਲ ਲੇਬਰ ਨਹੀਂ ਹੈਗੀ। ਇਹ ਵੱਡੀ ਪ੍ਰੋਬਲਮ ਜਿਹੜੀ ਹੈ ਯੂ ਐਸ ਵਿੱਚ ਵੀ ਆਉਣ ਵਾਲੇ ਟਾਈਮ 'ਚ ਤੇ ਕੈਨੇਡਾ 'ਚ ਵੀ ਆਉਣ ਵਾਲੇ ਟਾਈਮ 'ਚ ਜ਼ਰੂਰ ਵੇਖੀ ਜਾਏਗੀ। ਹੋ ਸਕਦਾ ਤਿੰਨ ਚਾਰ ਸਾਲ ਬਾਅਦ ਦੁਬਾਰਾ ਤੋਂ ਫਿਰ ਉਹੀ ਟ੍ਰੈਂਡ ਆ ਜਾਏ ਕਿ ਦੁਬਾਰਾ ਤੋਂ ਫਿਰ ਵੀਜ਼ਾਸ ਦੇਣੇ ਸ਼ੁਰੂ ਕਰ ਦੇਣ, ਕਿਉਂਕਿ ਕਰਨੇ ਤਾਂ ਪੈਣਗੇ ਉਹਨਾਂ ਨੂੰ, ਜਾਂ ਫਿਰ ਇਹਦੇ ਲਈ ਉਹਨਾਂ ਨੂੰ ਪਰਮਾਨੈਂਟ ਜਿਹੜੇ ਆ ਸੋਲੂਸ਼ਨ ਲੱਭਣੇ ਪੈਣਗੇ ਜਿਹਦੇ ਕਰਕੇ ਉਹਨਾਂ ਨੂੰ ਲੋੜ ਨਾ ਪਵੇ। ਪਰ ਉਹਦੇ ਵੀ ਕਈ ਰੀਜ਼ਨ ਨੇ। ਹੋ ਸਕਦਾ ਹੈ ਕਿ ਉਹਨਾਂ ਕੋਲ A I ਦੀ ਐਵੇਂ ਦੀ ਟੈਕਨੀਕਸ ਆ ਜਾਣ ਜਿਹਦੇ ਕਰਕੇ ਉਹਨਾਂ ਨੂੰ ਲੇਬਰ ਦੀ ਘੱਟ ਲੋੜ ਪਵੇ, ਕਿਉਂਕਿ ਇਹ ਚੀਜ਼ ਤਾਂ ਹੋ ਰਹੀ ਹੈ, ਸਟੋਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਬੰਦੇ ਉਹਨਾਂ ਨੂੰ ਨਹੀਂ ਚਾਹੀਦੇ ਇਸ ਟਾਈਮ।
ਕਾਫੀ ਕਾਫੀ ਬੰਦਿਆਂ ਦਾ ਕੰਮ ਹੁਣ ਮਸ਼ੀਨਾਂ ਕਰ ਰਹੀਆਂ ਨੇ, ਜਿਹਦੇ ਕਰਕੇ ਪਹਿਲਾਂ ਜਿੰਨੀ ਲੇਬਰ ਤਾਂ ਨਹੀਂ ਚਾਹੀਦੀ, ਇਹ ਤਾਂ ਕਲੀਅਰ ਹੈ ਪਹਿਲਾਂ ਨਾਲੋਂ। ਬਟ ਹੁਣ ਜਿਹੜੀ ਮੇਨ ਗੱਲ ਹੈ, ਉਹ ਇਹੀ ਹੈ ਕਿ ਜਿੰਨੇ ਵੀ ਕੰਟਰੀਜ਼ ਇਸ ਟਾਈਮ ਹੈਗੀਆਂ ਨੇ, ਸਪੈਸ਼ਲੀ ਆਪਾਂ ਜਿਨ੍ਹਾਂ ਪੰਜ ਦੇਸ਼ਾਂ ਦੀ ਗੱਲ ਕਰਦੇ, ਜਿਨ੍ਹਾਂ ਨੂੰ ਫਾਈਵ ਆਈਜ਼ ਵੀ ਕਹਿੰਦੇ ਆ, ਇਹਨਾਂ ਦਾ ਹੁਣ ਮਾਹੌਲ ਇੱਕੋ ਸਾਈਡ ਹੈ ਕਿ ਇਲੀਗਲ ਇਮੀਗ੍ਰੈਂਟਸ ਜਿਹੜੇ ਆ ਦੇਸ਼ਾਂ ਦੇ ਵਿੱਚੋਂ ਕੱਢੇ ਜਾਣ ਤੇ ਜਿਹੜੇ ਬ੍ਰੇਨ ਵਾਲੇ ਪਰਸਨ ਨੇ, ਯਾਨੀ ਬ੍ਰੇਨ ਡਰੇਨ ਜਿਹਨੂੰ ਕਹਿੰਦੇ ਨੇ, ਉਹ ਲੋਕਾਂ ਨੂੰ ਇਹਨਾਂ ਨੇ ਆਪਣੇ ਦੇਸ਼ ਵਿੱਚ ਸੱਦਣਾ ਪਸੰਦ ਕਰ ਰਹੇ ਆ, ਜਿਨ੍ਹਾਂ ਕੋਲ ਸਪੈਸ਼ਲ ਸਕਿੱਲਸ ਹੈਗੀਆਂ ਨੇ, ਜਿਹੜੇ ਇਹਨਾਂ ਦੀ ਤਰੱਕੀ ਦੇ ਵਿੱਚ ਸਾਥ ਦੇ ਸਕਣ। ਐਵੇਂ ਦੇ ਲੋਕ ਇਹਨਾਂ ਨੂੰ ਚਾਹੀਦੇ ਨੇ, ਜਾਂ ਫਿਰ ਉਹ ਲੋਕ ਚਾਹੀਦੇ ਨੇ ਜਿਹੜੇ ਕਿ ਕਰੋੜਾਂ ਦੇ ਹਿਸਾਬ ਨਾਲ ਉੱਥੇ ਇਨਵੈਸਟਮੈਂਟ ਕਰਕੇ ਆਪਣੀ ਰੈਜ਼ੀਡੈਂਸੀ ਜਾਂ ਪੀਆਰ ਸਿਕਿਉਰ ਕਰ ਸਕਦੇ, ਜਾਂ ਫਿਰ ਇਹਨਾਂ ਨੂੰ ਉਹ ਲੋਕ ਚਾਹੀਦੇ ਨੇ ਜਿਹੜਾ ਕਿ ਬਹੁਤ ਵੱਡੀ ਅਮਾਉਂਟ ਪੈਸਾ ਲੈ ਕੇ ਇਹਨਾਂ ਦੇ ਦੇਸ਼ ਵਿੱਚ ਪਹੁੰਚਦੇ ਆ। ਇਹਨਾਂ ਨੂੰ ਸਿੰਪਲ ਹੁਣ ਉਹ ਲੋਕ ਨਹੀਂ ਚਾਹੀਦੇ ਜਿਹੜੇ ਇਲੀਗਲ ਤਰੀਕੇ ਨਾਲ ਆਉਂਦੇ ਜਾਂ ਟੂਰਿਸਟ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਲੈ ਕੇ ਆਉਂਦੇ ਆ ਤੇ ਚੋਰੀ ਕੰਮ ਕਰਦੇ ਆ, ਟੈਕਸ ਵੀ ਪੇ ਨਹੀਂ ਕਰਦੇ, ਤੇ ਜਿਹਦੇ ਕਰਕੇ ਉਹਨਾਂ ਦੀ ਇਕਨੋਮੀ ਤੇ ਵੀ ਤਾਂ ਇਫੈਕਟ ਹੁੰਦਾ, ਬਟ ਕਿਤੇ ਨਾ ਕਿਤੇ ਉਹਦੇ ਲਈ ਕਾਫੀ ਜਿਹੜੇ ਨੇ ਹੋਰ ਵੀ ਇਸ਼ੂਜ਼ ਨੇ। ਆਉਣ ਵਾਲੇ ਟਾਈਮ 'ਚ ਜ਼ਿਆਦਾਤਰ ਵੇਖਿਆ ਜਾਏਗਾ ਕਿ ਹੋਰ ਕੰਟਰੀਜ਼ ਜਿਹੜੀਆਂ ਨੇ ਉਹ ਵੀ ਇਹਦੇ ਤੇ ਸਟੈਪ ਲੈਣਗੀਆਂ ਤੇ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਨੂੰ ਉਹਨਾਂ ਦੇਸ਼ਾਂ ਦੇ ਵਿੱਚੋਂ ਕੱਢਿਆ ਜਾਏਗਾ। ਹਜੇ ਫਿਲਹਾਲ ਦੇ ਵਿੱਚ ਯੂ ਐਸ ਏ ਤੇ ਯੂ ਕੇ ਨੇ ਐਕਸ਼ਨ ਤਾਂ ਸਟਾਰਟ ਕਰ ਦਿੱਤਾ ਹੈ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਦੀ ਵਾਰੀ ਹੈ। ਕੈਨੇਡਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੈਕਸਿਮਮ ਲੋਕਾਂ ਨੂੰ ਡਿਪੋਰਟ ਕਰੇਗਾ। ਉਸ ਤੋਂ ਬਾਅਦ ਇਹ ਚੀਜ਼ ਜਿਹੜੀ ਹੈ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਿੱਚ ਵੀ ਵੇਖਣ ਨੂੰ ਮਿਲੇਗੀ। ਆਉਣ ਵਾਲੇ ਟਾਈਮ ਦੇ ਵਿੱਚ ਇਮੀਗ੍ਰੇਸ਼ਨ ਨਾਲ ਹੋਰ ਅਪਡੇਟ ਜਿਹੜੀਆਂ ਨੇ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਰੱਖਣਾ। ਆਪਾਂ ਮਿਲਾਂਗੇ ਫਿਰ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ।